ਕੋਈ ਡਿਜ਼ਾਈਨ ਨਹੀਂ ਮਿਲ ਰਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਹੋ ਰਿਹਾ ਜੀ ਟਾਈਮ 4:30 ਦਾ, 4:30 ਵੱਜ ਚੁੱਕੇ ਨੇ। ਇੱਧਰ ਲੱਗ ਰਿਹਾ ਆਪਾਂ ਸਬਜ਼ੀ ਚੀਰਨ ਤੇ ਇੱਧਰ ਆਪਾਂ ਲੱਭ ਰਹੇ ਹਾਂ ਡਿਜ਼ਾਈਨ ਫੋਨ ਚੋਂ। ਆਪਾਂ ਸੂਟ ਲਾਉਣਾ ਸੀ ਜੀ ਆਪਦਾ, ਆਪਣਾ ਗਰਮੀ ਵਾਲਾ ਇੱਕ ਸੂਟ ਪਿਆ ਹੈਗਾ, ਪ੍ਰਿੰਟਡ ਕਮੀਜ਼ ਹੈ, ਪਲੇਨ ਸਲਵਾਰ ਹੈ, ਉਹ ਲਾਉਣਾ ਸੀਗਾ। ਉਹਦੇ ਲਈ ਆਪਾਂ ਕੋਈ ਡਿਜ਼ਾਈਨ ਲੱਭ ਰਹੇ ਹਾਂ, ਕੋਈ ਨਹੀਂ ਮਿਲ ਰਿਹਾ, ਵਧੀਆ ਨਹੀਂ ਲੱਗ ਰਿਹਾ। ਉਹ ਤਾਂ ਦੇਖ ਕੇ ਐ ਹੁੰਦਾ ਵੀ ਆਹ ਪਾਈ, ਆਹ ਪਾਈ, ਬਾਹਲੇ ਡਿਜ਼ਾਈਨ ਨੇਗੇ, ਉਹ ਟੈਨਸ਼ਨ ਹੀ ਵਧੀ ਜਾਂਦੀ ਰਹਿੰਦੀ ਆਪਾਂ ਕੀ ਪਾਈਏ ਹਨਾ। ਜੇ ਆਪਣੇ ਕੋਲ ਥੋੜੇ ਡਿਜ਼ਾਈਨ ਹੋਣ ਫਿਰ ਆਪਾਂ ਆਰਾਮ ਨਾਲ ਵਿੱਚੋਂ ਚੂਜ਼ ਕਰ ਸਕਦੇ ਆਪਾਂ, ਇਹ ਪਾ ਸਕਦੇ ਹਾਂ। ਜਦੋਂ ਬਾਹਲਾ ਕੁਝ ਹੋਵੇ ਫਿਰ ਬਾਹਲਾ ਹੀ ਗਾਹ ਪਿਆ ਰਹਿੰਦਾ। ਇੱਥੇ ਆਪਾਂ ਆ ਗਏ ਜੀ ਮੱਝਾਂ 'ਚ, ਧਾਰਾਂ ਕੱਢਣ ਲੱਗ ਰਿਹਾ ਆਪਾਂ ਮੱਝਾਂ ਦੀ ਹਨਾ। ਤੁਹਾਨੂੰ ਕਾਫੀ ਹਨੇਰਾ ਲੱਗ ਰਿਹਾ ਹੋਣਾ, ਸ਼ੈੱਡ ਕਰਕੇ ਕਾਫੀ ਹਨੇਰਾ ਹੋ ਜਾਂਦਾ ਹੈ ਵੈਸੇ ਤਾਂ ਬਾਹਰ, ਕਿਉਂਕਿ ਕੁਛ ਬੱਦਲਵਾਈ ਜੀ ਧੁੰਦ ਜੀ ਹੋ ਰਹੀ ਹੈ ਤਾਂ ਕਰਕੇ ਹਨੇਰਾ ਲੱਗ ਰਿਹਾ ਹੈਗਾ। ਸ਼ਾਮ ਦਾ ਟਾਈਮ ਸੀ। ਇੱਥੇ ਨਾ ਸਾਡੀ ਕੱਟੀ ਦੇ ਟੀਕਾ ਲੱਗ ਗਿਆ ਸੀ ਵਧੀਆ। ਉਹ ਸਵੇਰੇ ਉਹ ਕਹਿੰਦਾ ਵੀ ਸਟਰੋਂਗ ਟੀਕਾ ਲਾਤਾ ਵੀ ਬੁਖਾਰ ਕੱਟੀ ਦਾ ਠੀਕ ਹੋ ਜਾਊਗਾ ਹਨਾ। ਵੀ ਸਾਨੂੰ ਲੱਗ ਰਿਹਾ ਸੀ ਵੀ ਸ਼ਾਇਦ ਠੀਕ ਹੋ ਜੂਗੀ। ਸਾਡਾ ਮਨ ਕਦੇ ਡੋਲ ਜਾਂਦਾ ਸੀ, ਕਦੇ ਅਸੀਂ ਕਹਿੰਦੇ ਸੀ ਵੀ ਹਾਂ ਵੀ ਅੱਜ ਤਾਂ ਠੀਕ ਲੱਗ ਰਹੀ ਹੈ ਹਨਾ। ਵੀ ਸ਼ਾਮ ਜਿਹੇ ਨੂੰ ਐ ਸਹੀ ਲੱਗ ਰਹੀ ਸੀ ਥੋੜੀ ਜੀ, ਤੇ ਵੀ ਸ਼ਾਮ ਨੂੰ ਮੈਂ ਹੋਰ ਟੀਕੇ ਲਾ ਜੂੰਗਾ ਵੀ ਸਹੀ ਹੋ ਜੂਗੀ ਕੱਟੀ। ਬੁਖਾਰ ਥੋੜਾ ਥੋੜਾ ਹੈਗਾ, ਕੱਟੀ ਨੂੰ ਟੁੱਟਿਆ ਨਹੀਂ ਸੀਗਾ, ਪਰ ਇਹ ਨਹੀਂ ਪਤਾ ਸੀ ਵੀ ਐਡਾ ਵੱਡਾ ਨੁਕਸਾਨ ਹੋ ਜੂਗਾ ਹਨਾ, ਵੀ ਇਹ ਬਣ ਜੂਗੀ ਸਾਡੇ ਨਾਲ। ਸਾਡੇ ਕਦੇ ਵੀ ਅੱਜ ਤੱਕ ਇਹ ਗੱਲ ਨਹੀਂ ਹੋਈ ਸੀ ਜਿਹੜੀ ਸਾਡੇ ਨਾਲ ਬਣ ਗਈ ਹਨਾ। ਇੱਥੇ ਆਏ ਨੂੰ ਸਾਨੂੰ 10 ਸਾਲ ਹੋ ਗਏ, 11 ਹਨਾ, ਕਦੇ ਸਾਡਾ ਕੋਈ ਮੱਝਾਂ 'ਚ ਕੋਈ ਨੁਕਸਾਨ ਨਹੀਂ ਹੋਇਆ, ਕੁਛ ਨਹੀਂ ਹੋਇਆ ਸੀ। ਰਿਪੀਟਡ ਹੋ ਗਈਆਂ ਬੇਸ਼ੱਕ ਆਪਾਂ ਵੇਚ, ਪਰ ਸਾਡੇ ਪਸ਼ੂ ਕਦੇ ਐ ਗਿਆ ਨਹੀਂ ਸੀਗਾ ਹਨਾ। ਤੁਹਾਨੂੰ ਪਤਾ ਜੀ, ਐਵੇਂ ਲੱਗਦਾ ਵੀ ਜਵਾਕਾਂ ਵਾਂਗੂ ਪਾਲਣੇ ਪੈਂਦੇ ਨੇ, ਧੀਆਂ ਪੁੱਤਾਂ ਵਾਂਗੂ ਪਾਲ ਕੇ ਆਪਾਂ ਇਹਨਾਂ ਨੂੰ ਐਡੇ ਕਰਦੇ ਹਾਂ ਤੇ ਨੁਕਸਾਨ ਹੋ ਜੇ ਨਾ। ਦੇਖੋ ਜੀ ਕੱਟੀ ਆਪਣੀ ਬਿਮਾਰ ਹੋ ਰਹੀ, ਇੱਥੇ ਖੜੀ ਸੀ, ਬੋਰੀ ਦੇ ਰੱਖੀ ਆਪਾਂ ਇਸ ਤੇ। ਤੇ ਊਂ ਵੈਸੇ ਐ ਹੈ ਵੀ ਨਹੀਂ ਸੀ ਵੀ ਐ ਇਹਨੂੰ ਕੁਛ ਹੋ ਜੂਗਾ ਹਨਾ ਕੱਟੀ ਨੂੰ। ਤੇ ਉਹ ਕਹਿੰਦਾ ਵੀ ਅਸੀਂ ਕਿਹਾ ਵੀ ਨੀਰਾ ਘੱਟ ਖਾਂਦੀ ਹੈ, ਵੀ ਉਹ ਕਹਿੰਦਾ ਕੋਈ ਨੀ ਤੁਸੀਂ ਦਵਾਈ ਲਿਆ ਕੇ ਪਾ ਦਿਓ। ਆਪਾਂ ਆਹ ਵਾਲੀ ਦਵਾਈ ਲਿਆਂਦੀ ਬਰੋਟੋਨ, ਆਪਾਂ ਇਹ ਦੇ ਦਿੱਤੀ ਇਹਨੂੰ 50 ml, ਵੀ ਇਹ ਪਾ ਦਿਓ, ਇਹਦੇ ਨਾਲ ਭੁੱਖ ਲੱਗਣ ਲੱਗ ਜੂਗੀ, ਨੀਰਾ ਖਾਣ ਲੱਗ ਜੂਗੀ। ਤੇ ਪਤਾ ਹੀ ਨਹੀਂ ਉਹਨੂੰ ਕੀ ਹੋਇਆ, ਜਦੋਂ ਨਾ ਬਸ ਮੂੰਹ ਹੀ ਬੰਦ ਹੋ ਗਿਆ, ਗਲੇ ਚੋਂ ਨਹੀਂ ਕੁਛ ਲੰਘ ਰਿਹਾ ਸੀ, ਐਂ ਜਗਾਲਾ ਜਿਹਾ ਕਰੀ ਜਾਂਦੀ, ਐਂ ਜੀਭ ਜਿਹੀ ਮਾਰੀ ਜਾਂਦੀ ਸੀ। ਅਸੀਂ ਡਾਕਟਰ ਨੂੰ ਕਿਹਾ ਵੀ ਐਂ ਕਾਹਤੋਂ ਕਰ ਰਹੀ ਹੈਗੀ? ਕਹਿੰਦਾ ਇਹਨੂੰ ਆਦਤ ਪੈ ਗਈ। ਅਸੀਂ ਕਿਹਾ ਇੱਕ ਦਿਨ ਚ ਤਾਂ ਨਹੀਂ ਆਦਤ ਪੈ ਗਈ ਇਹਨੂੰ ਨਾ, ਜੀਭ ਜਿਹੀ ਮਾਰ ਰਹੀ ਸੀ ਇਹ, ਤੇ ਇਹ ਅੰਦਰ ਕੁਛ ਟੱਪਦਾ ਨਹੀਂ ਸੀ ਇਹਦੇ ਗਲੇ ਚੋਂ। ਅਸੀਂ ਕਿਹਾ ਤੇ ਬੁਖਾਰ ਨਾਲ ਇਹਦਾ ਗਲਾ ਪੱਕ ਗਿਆ ਹਨਾ। ਅਸੀਂ ਐਂ ਰਹਿ ਗਏ ਵੀ ਗਲਾ ਪੱਕ ਗਿਆ ਕਿਤੇ ਇਹਦਾ।
ਤੇ ਆਪਣਾ ਗੋਹਾ, 10 ਵੱਜ ਗਏ ਨੇ ਸਵੇਰ ਦੇ ਤੇ ਆਪਣਾ ਗੋਹਾ ਕੂੜਾ ਸਾਰਾ ਇਸ ਤਰ੍ਹਾਂ ਹੀ ਪਿਆ ਹੈਗਾ, ਕਿਉਂਕਿ ਆਪਣੀ ਕੱਟੀ ਤੁਹਾਨੂੰ ਦੱਸਿਆ ਸੀ ਨਾ ਬਿਮਾਰ ਹੋ ਰਹੀ ਸੀ ਆਪਣੀ ਕੱਟੀ, ਤੇ ਉਹ ਰਾਤ ਜ਼ਿਆਦਾ ਤੰਗ ਸੀਗੀ ਤੇ ਸਾਰੀ ਰਾਤ ਵਿਚਾਰੀ 1:30 ਵਜੇ ਦੀ ਲੱਗੀ ਸੀ ਲੱਤਾਂ ਮਾਰਨ, ਹਨਾ। ਇੰਨੀ ਬਰੀ ਨੂੰ ਨਾ ਤਾਂ ਡਾਕਟਰ ਨੇ ਫੋਨ ਚੱਕਿਆ ਜੀ ਰਾਤ ਨੂੰ, ਨਾ ਫਿਰ ਕੋਈ ਐਂ ਡਾਕਟਰ ਆਵੇ ਜੀ ਉੱਠ ਕੇ ਕਿਹਨੂੰ ਠਾਲ ਕੇ ਲਿਆਉਂਦੇ, ਹਨਾ। ਵੀ ਸ਼ਾਮ ਨੂੰ ਟੀਕੇ ਦਾ ਡਾਕਟਰ ਲਾ ਗਿਆ ਸੀਗਾ ਤੇ ਹਾਂ, 6 ਵਜੇ ਟੀਕੇ ਲਾ ਗਿਆ ਸੀ।
6 ਵਜੇ ਲੱਗ ਗਿਆ ਸੀ।
ਉਸ ਤੋਂ ਬਾਅਦ ਲੱਤਾਂ ਜਿਹੀਆਂ ਮਾਰਨ ਲੱਗ ਗਈ। ਸਾਨੂੰ ਡਾਕਟਰ ਕਹਿੰਦਾ ਵੀ ਇਹਦੇ ਦਰਦ ਹੋ ਗਿਆ ਹੋਣਾ, ਅਸੀਂ ਕਹਿੰਦਾ ਕਾਲੀਆਂ ਮਿਰਚਾਂ ਦੇ ਦਿਓ। ਅਸੀਂ ਕਾਲੀਆਂ ਮਿਰਚਾਂ ਵੀ ਦੇਤੀਆਂ, ਬੁਖਾਰ ਦੀ ਗੋਲੀ ਵੀ ਦੇਤੀ ਸੀਗੀ। ਪਰ ਸਾਡੀ ਕੱਟੀ ਬਿਮਾਰ ਹੋ ਰਹੀ ਸੀ 4 ਦਿਨਾਂ ਤੋਂ ਨਾ, 4 ਦਿਨ ਹੋ ਗਏ ਸੀ ਇਹਨੂੰ ਬੁਖਾਰ ਚੜ੍ਹਦੇ ਨੂੰ। ਬੁਖਾਰ ਦਾ 104, 105, 106 ਬੁਖਾਰ ਵੀ ਹੋ ਗਿਆ ਸੀ ਇਹਨੂੰ ਇੱਕ ਦਿਨ। ਤੇ ਰਾਤ ਤੱਕ ਤਾਂ ਸਾਨੂੰ ਕੱਟੀ ਦਿਖਦੀ ਸੀ ਵੀ ਸਾਡੀ ਕੱਟੀ ਸ਼ਾਇਦ ਬਚਦੀ ਨਹੀਂ, ਹਨਾ। ਤੇ ਉਹੀ ਗੱਲ ਹੋਈ ਜੀ, ਰਾਤ ਵਿਚਾਰੀ ਆਪਣੀ ਕੱਟੀ ਪੂਰੀ ਹੋ ਗਈ। ਸਾਰੇ ਕੰਮ, ਕਿਸੇ ਕੰਮ ਨੂੰ ਜੀ ਨਹੀਂ ਕਰਦਾ, ਸਵੇਰ ਦਾ ਐਂ ਫਿਰਦੇ ਆ। ਆਹ ਦੇਖੋ ਜੀ।
ਲੱਗਦੀ ਨਹੀਂ ਵੀ 5.5 ਮਹੀਨਿਆਂ ਦੀ ਹੈ।
ਹਾਂ, ਦੇਖ ਲੈ। ਇੰਨੀ ਵੱਡੀ ਲੱਗਦੀ ਆ ਪਈ ਵੀ ਜਿਵੇਂ ਸਾਲ ਦਾ ਕਟਰੂ ਹੋਵੇ ਨਾ। ਢਿੱਡ ਫੁੱਲ ਗਿਆ ਦੇਖ ਲੈ ਵਿਚਾਰੀ ਦਾ। ਪਤਾ ਨਹੀਂ ਜੀ ਕੀ ਹੋਇਆ ਇਹਨੂੰ ਕੀ ਨਾ, ਸੋ ਡਾਕਟਰ ਨੇ ਡਾਕਟਰ ਬਦਲ ਗਏ, ਕਿਸੇ ਨੂੰ ਸਮਝ ਨਹੀਂ ਲੱਗੀ। ਬੁਖਾਰ ਹੀ ਨਹੀਂ ਟੁੱਟਿਆ ਕੱਟੀ ਦਾ। ਐਨੀ ਸਟਰੋਂਗ ਕੱਟੀ ਸੀ, ਆਪਾਂ ਜੇ ਕਹਿ ਦਈਏ ਹਨਾ ਵੀ ਇਹ ਕਮਜ਼ੋਰੀ ਸੀ ਤਾਂ ਇਹਨੂੰ ਬੁਖਾਰ ਨੇ ਇੰਨਾ ਘੇਰ ਲਿਆ। ਐਨੀ ਤਕੜੀ ਕੱਟੀ ਸੀ, 1 ਸਾਲ ਦੀ, ਇਹ 6 ਮਹੀਨਿਆਂ ਦੀ ਕੱਟੀ ਸੀ, ਸਾਲ ਦੇ ਕਟਰੂ ਨੂੰ ਮਾਤ ਪਾਉਂਦੀ ਸੀ ਇਹ। ਐਨੀ ਜ਼ਿਆਦਾ ਇਹਨੂੰ ਦੁੱਧ, ਤੁਹਾਨੂੰ ਪਤਾ ਜੇ ਆਪਾਂ ਦੁੱਧ 4 ਮਹੀਨੇ ਤੱਕ ਇਹਨੂੰ ਪੂਰਾ ਦੁੱਧ ਚੁੰਘਾਇਆ ਸੀ, ਕਦੇ ਨਹੀਂ ਐ ਲਾਲਚ ਕਰਿਆ। 4 ਤੋਂ ਵੀ ਉੱਪਰ ਹੋ ਗਈ ਸੀ ਇਹ, ਫਿਰ ਵੀ ਅਸੀਂ ਦੁੱਧ ਚੁੰਘਾਉਂਦੇ ਰਹੇ। ਹੁਣ ਮਹੀਨਾ ਕੁ ਹੋਇਆ ਸੀ ਇਹਨੂੰ ਦੁੱਧ ਬੰਦ ਕਰੇ ਨੂੰ ਇਸਦਾ। ਤੇ ਇਹਨੂੰ ਆਪਾਂ ਸਾਰੀ ਚੀਜ਼, ਇਹਨੂੰ ਫੀਡ ਦੀ ਬੋਰੀ ਆਪਾਂ ਖਵਾਈ ਸੀ ਸਟਾਰਟਿੰਗ 'ਚ, ਫੀਡ ਜੋ ਖਵਾਉਣੀ ਹੁੰਦੀ 4 ਮਹੀਨੇ ਤੱਕ, ਉਹ ਬੋਰੀ ਆਪਾਂ ਚਾਰੀ ਸੀ ਇਹਨੂੰ। ਕੋਈ ਆਪਾਂ ਇਹਨੂੰ ਲੀਵਰ ਟੌਨਿਕ ਕਾਸੇ ਚੀਜ਼ ਦੀ ਕੋਈ ਆਪਾਂ ਕਦੇ ਨਹੀਂ ਇਹਨੂੰ ਐ ਕਰਿਆ ਸੀ ਵੀ ਆਮ ਕਟਰੂਆਂ ਵਾਂਗੂ ਪਾਲੀ। ਪਹਿਲਾਂ ਅਸੀਂ ਇੰਨਾ ਨਹੀਂ ਪਾਉਂਦੇ ਹੁੰਦੇ ਸੀ ਕਿਸੇ ਕਟਰੂ ਨੂੰ। ਤੇ ਆਪਾਂ ਜੂਨਾਂ ਦੀ ਦਵਾਈ ਵੀ ਇਹਨੂੰ ਤਿੰਨ ਤੋਂ ਚਾਰ ਵਾਰ ਦੇਤੀ ਸੀਗੀ ਹਨਾ, ਵੀ ਇਹ ਠੀਕ ਠਾਕ ਰਵੇ, ਕਿ ਜਿੰਨ ਚਿਰ ਦੁੱਧ ਪਿਆਉਂਦੇ ਰਹੇ ਆਪਾਂ ਮਹੀਨੇ 20 ਦਿਨਾਂ ਬਾਅਦ ਇਹਨੂੰ ਜੂਨਾਂ ਦੀ ਦਵਾਈ ਦੇ ਦਿੰਦੇ ਸੀਗੇ। ਤੇ ਪਤਾ ਨਹੀਂ ਜੀ ਕੀ ਬਣਿਆ ਕੀ ਨਾ। ਦੇਖੋ ਜੀ ਕਿੱਡਾ ਵੱਡਾ ਨੁਕਸਾਨ ਹੋਇਆ ਹਨਾ। ਤੇ ਹੁਣ ਇਹਦੀ ਮਾਂ ਨੂੰ ਹਜੇ ਤਾਂ ਨਹੀਂ ਪਤਾਗਾ, ਸਵੇਰੇ ਤਾਂ ਪਤਾ ਕੱਢ ਲਈ, ਹੁਣ ਦੇਖੋ ਕੀ ਬਣੂਗਾ, ਮਿਲੂਗੀ ਕਿ ਮਿਲਦੀ ਵੀ ਨਹੀਂ ਇਹ ਸ਼ਾਮ ਨੂੰ।
ਆਪਣਾ ਕਦੇ ਨੁਕਸਾਨ ਹੋ ਗਿਆ ਸੀ।
ਸਾਰਾ ਗੋਹਾ ਦੇਖ ਲੈ, ਥਾਂ ਸਾਰਾ ਕੁਛ ਐਂ ਪਿਆ। ਇਹ ਪੈਰਾਂ 'ਚ ਜਾ ਕੇ ਗੋਹਾ ਕਰੂਗੀ, ਐਡੀ ਮਾੜੀ ਕੱਟੀ ਹੈ ਇਹ। ਉਧਰੋਂ ਪਰਾਂ ਨੂੰ। ਛੱਡ ਦੋ। ਬੂਟ ਵੀ ਪਤਾ ਨਹੀਂ, ਬੂਟ ਵੀ ਨਹੀਂ ਲੱਭਿਆ ਕਿੱਥੇ ਗਿਆ। ਦੇਖੋ ਜੀ, ਇੱਥੇ ਆ ਕੇ ਆਪਾਂ ਹਾਰ ਜਾਂਦੇ ਆ ਹਨਾ। ਇੰਨਾ ਸੀ 3-4 ਦਿਨ ਇੰਨਾ ਪੈਸਾ ਲਾਇਆ।
ਇੱਥੇ ਆਪਾਂ ਗੋਹਾ ਡੇਗਣ ਲੱਗ ਰਹੇ ਸੀਗੇ ਜੀ ਤੇ ਸਟੈਂਡ ਤੇ ਆਪਾਂ ਫੋਨ ਲਾਤਾ ਸੀ ਹਨਾ, ਤੇ ਗੋਹਾ ਡੇਗਦੇ ਸੀਗੇ। 10 ਵੱਜ ਰਹੇ ਸੀ, 10, 10:30 ਦਾ ਟਾਈਮ ਸੀ। ਸਾਡਾ ਸਵੇਰ ਦਾ ਇੰਨਾ ਮੂਡ ਖਰਾਬ ਸੀ ਨਾ ਸਾਰੇ ਟੱਬਰ ਦਾ, ਸਾਰੀ ਰਾਤ ਦਾ ਹੀ ਸੀ ਵੈਸੇ ਤਾਂ। ਬਸ ਉਦੋਂ ਬਾਅਦ ਘੰਟਾ ਕੁ ਨੀਂਦ ਆਈ। ਪਹਿਲਾਂ ਸਾਨੂੰ ਕੱਟੀ ਦੀ ਟੈਨਸ਼ਨ ਰਹੀ ਤੇ ਥੋੜਾ ਟਾਈਮ ਨੀਂਦ ਆਈ, ਫਿਰ ਜ਼ਿਆਦਾ ਅਸੀਂ ਉੱਠ ਕੇ ਦੇਖਿਆ, ਫਿਰ ਵਿਚਾਰੀ ਤੰਗ ਹੋ ਰਹੀ। 1 ਵਜੇ, 1:30 ਵਜੇ ਜ਼ਿਆਦਾ ਤੰਗ ਹੋ ਗਈ ਹਨਾ। ਫਿਰ 2:30, 2:45 ਵਜੇ ਤਾਂ ਵਿਚਾਰੀ ਮੁੱਕ ਗਈ ਸੀਗੀ। ਤੇ ਇੰਨਾ ਇੰਨਾ ਮਨ ਦੁਖੀ ਸੀ ਨਾ, ਜਿੰਨਾ ਵੀ ਕਹਿ ਦੇ ਸਾਡਾ। ਤੁਹਾਨੂੰ ਪਤਾ ਆਪਾਂ ਕੱਟੀ ਹਨਾ ਕਿੰਨੇ ਸ਼ੌਂਕ ਨਾਲ ਪਾਲੀ ਸੀ ਉਹ। ਇੱਕ ਥਣ ਉਹਨੂੰ ਪਿਛਲਾ ਸੀ, ਕਦੇ ਉਹ 'ਚੋਂ ਇੱਕ ਧਾਰ ਵੀ ਨਹੀਂ ਮਾਰੀ ਸੀ। 4.5 ਮਹੀਨੇ ਅਸੀਂ ਉਹਨੂੰ ਦੁੱਧ ਪਿਲਾਇਆ ਤੇ ਅਸੀਂ ਕਦੇ ਇੱਕ ਥਣ 'ਚ ਇੱਕ ਧਾਰ ਨਹੀਂ ਮਾਰੀ ਸੀ ਉਹਦੇ 'ਚ। ਪਹਿਲਾਂ ਅਸੀਂ ਦੋ ਦੋ ਥਣ ਪਿਆਇਆ ਕਰਦੇ, ਫਿਰ ਆਪਾਂ ਇੱਕ ਥਣ ਕਰਤਾ ਵੀ ਚੱਲ ਨੀਰਾ ਚਾਰਾ ਖਾਣ ਲੱਗ ਜੂਗੀ ਹਨਾ। 2 ਲੀਟਰ ਦੁੱਧ ਇੱਕ ਟਾਈਮ ਦਾ, 4 ਕਿਲੋ ਦੁੱਧ ਡੇਲੀ ਦਾ ਸੀਗਾ, 3.5, 4 ਲੀਟਰ ਦੁੱਧ। ਇੰਨੇ ਸ਼ੌਕ ਨਾਲ ਆਪਾਂ ਕੱਟੀ ਪਾਲੀ ਹਨਾ। ਦਿਨ ਰਾਤ ਉਹ ਬੇਲ ਵਾਂਗੂ ਵਧਣ ਲੱਗ ਗਈ, ਕੱਟੀ ਦਾ ਕੱਦ ਵੀ ਐਡਾ ਖਿੱਚਿਆ। ਪਤਾ ਨਹੀਂ ਕਹਿੰਦੇ ਨੇ ਜੀ ਮਰਨ ਮਿੱਟੀ ਚੜੀ ਸੀ ਨਾ, ਕਹਿ ਦਿੰਦੇ ਨੇ ਵੀ ਇੰਨੀ ਸੋਹਣੀ ਕੱਟੀ ਹੋ ਗਈ ਸੀਗੀ ਉਹ। ਤੇ ਅਸੀਂ ਕਹਿੰਦੇ ਵੀ ਕੱਟੀ ਤਾਂ ਵਧੀਆ ਆਪਣੀ ਬਣ ਜੂਗੀ, ਚੱਲ ਕੋਈ ਤਾਂ ਆਪਣੇ ਘਰੇ ਚੱਜ ਦਾ ਨਾ ਪਸ਼ੂ ਹੋ ਜੂਗਾ ਅੱਗੇ। ਵੈਸੇ ਰਵੇ ਦੇ ਕਟਰੂ ਹੁੰਦੇ ਤਾਂ ਚੰਗੇ ਨੇ, ਪਰ ਫਿਰ ਵੀ ਅਸੀਂ ਉਹਨੂੰ ਪੂਰੀ ਵਧੀਆ ਤਰੀਕੇ ਨਾਲ ਪਾਲਿਆ ਸੀ ਨਾ, ਲੀਵਰ ਦੀਆਂ ਦਵਾਈਆਂ ਦੇ ਕੇ ਸਾਰਾ ਕੁਝ ਕਰਕੇ ਵੀ ਵਧੀਆ ਪਾਲਿਆ ਸੀਗਾ ਵੀ ਅੱਗੇ ਜਾ ਕੇ ਵਧੀਆ ਝੋਟੀ ਬਣ ਜੂਗੀ। ਪਰ ਇਹ ਨਹੀਂ ਪਤਾ ਸੀ ਵੀ ਐਂ ਕੁਝ ਬਣ ਜੂਗਾ ਉਹਦੇ ਨਾਲ। ਅਸੀਂ ਸੋਚਿਆ ਤੱਕ ਨਹੀਂ ਸੀ ਕਦੇ ਵੀ ਐਡੀ ਤਕੜੀ ਕੱਟੀ ਸਿਰਫ 2-3 ਦਿਨ ਬੁਖਾਰ ਚੜਨ ਨਾਲ ਵੀ ਐਂ ਉਹ ਵਗ ਜੂਗੀ ਹਨਾ। ਤੇ ਜੀ ਆਪਾਂ ਫਿਰ ਉਹਨੂੰ ਚੁਕਾਇਆ ਵੀ ਨਹੀਂ ਗਾ ਹਨਾ ਕੱਟੀ ਨੂੰ। ਤੇ ਹਜੇ ਤਾਂ ਪਈ ਸੀ, ਅਸੀਂ ਗੋਹਾ ਸੁੱਟਣ ਲੱਗ ਰਹੇ ਸੀ। ਉਸ ਤੋਂ ਬਾਅਦ ਫਿਰ ਆਪਾਂ ਕਿਹਾ ਵੀ ਆਪਾਂ ਖੇਤ 'ਚ ਹੀ ਦੱਬ ਦਾਂਗੇ ਆਪਣੇ 'ਚ ਹੀ। ਤੇ ਇਹਨਾਂ ਨੇ ਇੱਕ ਦਿਹਾੜੀਆ ਸੱਦ ਕੇ ਟੋਆ ਪਟਾ ਲਿਆ ਸੀ, ਆਪਾਂ ਖੇਤ 'ਚ ਹੀ ਦੱਬਤੀ ਜੀ ਕੱਟੀ। ਤੇ ਚੁਕਾਉਣ ਨੂੰ ਸਾਡਾ ਜੀ ਨਹੀਂ ਕਰਿਆ ਵੀ ਇੰਨੇ ਸ਼ੌਂਕ ਨਾਲ ਪਾਲੀ ਹੈ ਨਾ, ਪਤਾ ਨਹੀਂ ਜਾ ਕੇ ਉਹ ਕਿੱਥੇ ਸੁੱਟਦੇ ਨੇ, ਕੀ ਕੁਛ ਕਰਦੇ ਨੇਗੇ। ਸਾਡਾ ਜਮੀ ਮਨ ਨਹੀਂ ਹੋਇਆ ਸੀਗਾ ਕੱਟੀ ਆਪਾਂ ਤਾਂ ਇੱਥੇ ਹੀ ਦੱਬਾਂਗੇ। ਫਿਰ ਇਹ ਲੈ ਗਏ ਸੀ ਟਰੈਕਟਰ ਤੇ ਹਲਾਂ ਤੇ ਲੱਦ ਕੇ ਕੱਟੀ ਨੂੰ, ਤੇ ਓਹਲਾ ਕਰਕੇ ਆਪਾਂ ਝੋਟੀ ਤੋਂ ਹਨਾ ਪੱਲੀਆਂ ਪੁੱਲੀਆਂ ਲਾ ਕੇ ਆਪਾਂ ਟਪਾਤੀ। ਵੀ ਵੈਸੇ ਅਸੀਂ, ਤੁਹਾਨੂੰ ਪਤਾ ਅਸੀਂ ਤਾਂ ਹੀ ਕਹਿੰਦੇ ਹੁੰਦੇ ਵੀ ਕਟਰੂ ਨੂੰ ਕਦੇ ਵੀ ਮੈਂਸ ਨੂੰ ਨਾ ਕਟਰੂ ਤੇ ਨਾ ਪਾਓ ਪਹਿਲੇ ਸੂਏ ਤੋਂ ਹੀ, ਜਿਵੇਂ ਪਹਿਲੇ ਸੂਏ ਝੋਟੀਆਂ ਸੂੰਦੀਆਂ ਨੇ। ਚਲੋ ਜੋ ਆਪਾਂ ਲਿਆਉਂਦੇ ਉਹ ਪਈਆਂ ਪਵਾਈਆਂ ਆਉਂਦੀਆਂ ਨੇ, ਉਹ ਗੱਲ ਹੋਰ ਹੈ। ਪਹਿਲੇ ਸੂਏ ਸੂੰਦੀਆਂ ਨੇ ਤਾਂ ਕਟਰੂ ਟਾਲ ਦਿਓ ਜੀ ਨਾਲ ਦੀ ਨਾਲ ਹਨਾ, ਪਹਾੜੇ ਤੇ ਪਾ ਲਓ ਪਸ਼ੂ ਨੂੰ। ਹੁਣ ਅਸੀਂ ਝੋਟੀ ਪਹਾੜੇ ਪਾਈ ਹੋਈ ਸੀ, ਕੱਟੀ ਇਹਦੇ ਲਵੇ ਵੀ ਨਹੀਂ ਰੱਖਦੇ ਸੀ, ਦੂਰ ਹੋ ਗਈ ਸੀ ਇਹਦੇ ਤੋਂ। ਫਿਰ ਵੀ ਇਹਨੇ ਇੰਨਾ ਕਰਿਆ ਨਹੀਂ, ਰਿੰਗੀ ਤਾਂ ਇਹ ਹੈਗੀ ਥੋੜਾ ਬਹੁਤਾ ਤੇ, ਪਰ ਫਿਰ ਵੀ ਇਹ ਹੁਣ ਇਹ ਦਾਣੇ ਦੇ ਉਹ 'ਚ ਨਾਲ ਮਿਲ ਤਾਂ ਪੈਂਦੀ ਹੈਗੀ, ਨਹੀਂ ਤਾਂ ਝੋਟੀ ਇਹ ਵੀ ਖਰਾਬ ਹੋ ਜਾਣੀ ਹਨਾ। ਉਹਨੇ ਤਾਂ ਕੱਟੀ ਨੇ ਤਾਂ ਮਰਨੇ ਸੀ ਜੇ ਆਪਾਂ ਉਹਦੇ ਤੇ ਇਹਨੂੰ ਚੋਂਦੇ ਰਹਿੰਦੇ ਤੇ ਪਹਿਲਾਂ ਛੱਡ ਕੇ, ਤੇ ਉਹਨੇ ਮਰਨਾ ਸੀ ਤੇ ਆਪਣੀ ਝੋਟੀ ਵੀ ਇਹ ਖਰਾਬ ਹੋ ਜਾਂਦੀ। ਚਲੋ ਜਿਹਨੇ ਇੰਨਾ ਕਰਿਆ ਨੀਗਾ, ਆਪਾਂ ਖਾਣਾ ਪੀਣਾ ਦਾ ਵਧਾ ਤਾ ਥੋੜਾ ਜਿਹਾ ਵੰਡ ਵੰਡੇਵਾ ਹਨਾ। ਤੇ ਪਸ਼ੂ ਤਾਂ ਵਿਚਾਰੀ ਝਾਕਦੀ ਸੀ, ਹੌਂਕਾ ਤਾਂ ਅੰਦਰੋਂ ਇਹਨੇ ਲੈਤਾ ਹਨਾ ਝਾਕ ਕੇ ਵੀ ਇਹ ਕਾਹਤੋਂ ਓਟ ਜੀ ਕਰਕੇ ਲਿਜਾਈ ਜਾਂਦੇ ਨੇ। ਤੇ ਚਲੋ ਫਿਰ ਵੀ ਪਰਮਾਤਮਾ ਨੇ ਇੰਨੀ ਕੁ ਆਪਣੀ ਸੁਣ ਲਈ ਵੀ ਆਪਣੀ ਝੋਟੀ ਨੇ ਆਪਾਂ ਨੂੰ ਜ਼ਿਆਦਾ ਬਦੀਨ ਨਹੀਂ ਕਰਿਆ। ਤੇ ਹੁਣ ਲੱਤਾਂ ਜੇ ਤਾਂ ਮਾਰਨ ਲੱਗ ਗਈ ਦੁੱਧ ਦੇਣ ਵੇਲੇ, ਪਰ ਇੰਨਾ ਨਹੀਂ ਕਰਦੀ। ਹੁਣ ਅਸੀਂ ਦਾਣਾ ਫੱਕਾ ਵੱਧ ਪਾਤਾ ਇਹਨੂੰ ਵੀ ਚੱਲ ਖੜ ਜੂਗੀ ਇਤਨੇ।
ਤੇ ਇੰਨੀ ਜ਼ਿਆਦਾ ਇੱਥੇ ਜਾਨ ਔਖੀ ਹੋ ਰਹੀ ਸੀ ਨਾ, ਤਾਂ ਨਾ ਕਿਸੇ ਕੰਮ ਨੂੰ ਜੀ। ਤਾਂ ਹੀ ਤਾਂ ਅਸੀਂ, ਸਾਡੀ ਕੱਟੀ ਬਿਮਾਰ ਚੱਲਦੀ, 3-4 ਦਿਨ ਹੋ ਗਏ ਕੋਈ ਬਲੌਗ ਨਹੀਂ ਪਾਇਆ ਹਨਾ। ਜਮੀ ਇੰਨਾ ਮਨ ਖਰਾਬ ਹੋ ਰਿਹਾ ਸੀ, ਨਾ ਕਿਸੇ ਬਲੌਗ ਨੂੰ ਜੀ ਕਰਦਾ, ਨਾ ਕਿਸੇ ਕੰਮ ਨੂੰ, ਨਾ ਮਸ਼ੀਨ ਚਲਾਈ, ਅਸੀਂ ਕੁਛ ਨਹੀਂ ਕਰਿਆ। ਕੱਟੀ ਕਣੀ ਦੇਖ ਦੇਖ ਕੇ ਨਾ ਸਾਡਾ ਤਾਂ ਇੰਨਾ ਮਨ ਦੁਖੀ ਹੋ ਜਾ ਕਰੇ ਵੀ ਇੰਨੀ ਸੋਹਣੀ ਕੱਟੀ ਪਾਲੀ ਸਾਨੂੰ। ਮੈਂ ਡਾਕਟਰ ਨੂੰ ਪਹਿਲੇ ਕਿਹਾ ਸੀ, ਮੈਂ ਕਿਹਾ ਮੈਨੂੰ ਡਰ ਹੋ ਰਿਹਾ ਵੀ ਸਾਡੀ ਕੱਟੀ ਨੂੰ ਕੁਛ ਹੋ ਨਾ ਜਾਵੇ ਹਨਾ। ਉਹ ਕਹਿੰਦਾ ਨਾ, ਐ ਨਹੀਂ ਕੁਛ ਹੁੰਦਾਗਾ, ਬੁਖਾਰ ਹੈ, ਕੋਈ ਨਾ ਉਤਰ ਜੂਗਾ। ਤੇ ਫਿਰ ਵੀ ਸਾਨੂੰ ਡਰ ਐ ਮਨ 'ਚ ਹੈਗਾ ਸੀ ਵੀ ਕੱਟੀ ਵੀ ਇੰਨੀ ਤਕੜੀ ਕੱਟੀ ਹੈ, ਐ ਪਈ ਵੀ ਪੂਰੀ ਵਧੀਆ, ਸਿਹਤ ਨਹੀਂ ਜਮਾ ਡਾਊਨ ਹੋਈ ਉਹਦੀ ਬੁਖਾਰ ਨਾਲ। ਆਪਾਂ ਕਹਿ ਦਈਏ ਤੁਰ ਕੇ ਬਾਹਰ ਵਧੀਆ ਜਾਂਦੀ, ਛਾਲਾਂ ਮਾਰਦੀ, ਵਧੀਆ ਅੰਦਰ ਆਉਂਦੀ, ਕੋਈ ਐ ਨਹੀਂ ਹੋਈ ਸੀ ਵੀ ਜਮੇ ਡਾਊਨ ਹੋ ਕੇ ਡਿੱਗ ਗਈ ਸੀਗੀ। ਬਸ ਉਦਣ ਰਾਤ ਨੂੰ ਹੀ ਬਸ ਪਹਿਲਾਂ ਟੀਕੇ ਲਾ ਕੇ ਡਾਕਟਰ ਸਹੀ ਸੀ, ਚੈੱਕ ਕਰਿਆ, ਕਹਿੰਦਾ ਬੁਖਾਰ ਹਜੇ ਵੀ ਹੈ। ਤੇ ਉਸ ਤੋਂ ਬਾਅਦ ਨਾ ਟੱਕਰਾਂ ਜਿਹੀਆਂ ਮਾਰਨ ਲੱਗ ਗਈ। ਅਸੀਂ ਕਿਹਾ ਵੀ ਇਹਦੇ ਦਰਦ ਹੋ ਗਿਆ, ਡਾਕਟਰ ਕਹਿੰਦਾ ਵੀ ਕਾਲੀਆਂ ਮਿਰਚਾਂ ਦੇ ਦਿਓ, ਅਸੀਂ ਕਾਲੀਆਂ ਮਿਰਚਾਂ ਵੀ ਦੇਤੀਆਂ। ਤੇ ਪਰ ਉਹ ਬੈਠ ਜਾ ਕਰੇ, ਉੱਠ ਜਾ ਕਰੇ, ਬਹਿ ਜਾ ਕਰੇ, ਉੱਠ ਜਾ ਕਰੇ, ਤਕਲੀਫ ਉਹਦੇ ਅੰਦਰ ਹੋ ਗਈ ਸੀ ਹਨਾ ਜ਼ਿਆਦਾ। ਤੇ ਫਿਰ ਉਹ ਐਂ ਕਰੀ ਗਈ ਤੇ ਜੋ ਦੇਖਿਆ ਫਿਰ ਅਸੀਂ ਪੈ ਗਏ ਹਨਾ 10, 10:30 ਕੁ ਵਜੇ ਵੀ ਆਪਾਂ ਚਲੋ ਪੈ ਜਾਈਏ ਹਨਾ। ਫਿਰ ਬੈਠ ਗਈ ਉਹ, ਆਪਾਂ ਪੈ ਗਏ 1 ਵਜੇ। ਫਿਰ ਜਾਗ ਜੀ ਆਈ ਏ, ਮੈਂ ਕਿਹਾ ਵੀ ਉੱਠ ਕੇ ਦੇਖੀਏ ਆਪਾਂ, ਤੇ ਅਸੀਂ ਦੇਖਿਆ ਵੀ ਉਹ ਉੱਠਣ ਬੈਠਣ 'ਚ ਲੱਗ ਰਹੀ। ਫਿਰ 1:30 ਵਜੇ ਤਾਂ ਲੱਤਾਂ ਮਾਰਨ ਲੱਗ ਗਈ। ਫਿਰ ਸਾਨੂੰ ਪਤਾ ਲੱਗ ਗਿਆ ਵੀ ਕੱਟੀ ਹੁਣ ਤਾਂ ਬਚਦੀ ਨਾ। ਡਾਕਟਰ ਨੂੰ ਫੋਨ ਲਾਇਆ, ਡਾਕਟਰ ਨੇ ਫੋਨ ਵੀ ਨਹੀਂ ਚੱਕਿਆ। ਤੇ ਫਿਰ ਕਹਿਣ ਲੱਗ ਵੀ ਹੁਣ ਸਾਨੂੰ ਦਿਖਣ ਹੀ ਲੱਗ ਗਿਆ ਸੀ ਵੀ ਕੱਟੀ ਰਾਤ ਨੂੰ ਤਾਂ ਵੀ ਹੁਣ ਨਹੀਂ ਇਹ ਬਚਦੀ। ਡਾਕਟਰ ਵੀ ਆ ਜਾਂਦਾ ਫਿਰ ਵੀ ਨਹੀਂ ਉਹਨੇ ਬਚਣਾ ਸੀਗਾ। ਇੰਨਾ ਵੱਡਾ ਘਾਟਾ ਪੈ ਗਿਆ ਨਾ ਜੀ, ਪੁੱਛੋ ਨਾ ਜੀ। ਪਸ਼ੂਆਂ 'ਚ ਆਪਾਂ ਕਹਿ ਦਿੰਦੇ ਹਾਂ ਹਨਾ, ਅਗਲਾ ਕਹੇ ਜਿਹਨੂੰ ਤਾਂ ਮੋਹ ਪਿਆਰ ਹੈ, ਜਿਹਨੇ ਪਾਲੇ ਹੋਏ ਨੇ ਘਰੇ, ਉਹਨਾਂ ਨੂੰ ਪਤਾ ਹੈ ਵੀ ਇਹਨਾਂ ਦਾ ਕੀ ਦੁੱਖ ਹੁੰਦਾ ਹੈ ਹਨਾ। ਘਰ ਦੇ ਮੈਂਬਰ ਵਾਲਾ ਕੰਮ ਹੋ ਜਾਂਦਾ ਜੀ ਇਹਨਾਂ ਦਾ, ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਇੱਕ ਹਿਸਾਬ ਦਾ ਆਪਣੇ ਘਰ ਦਾ ਮੈਂਬਰ ਹੀ ਨੇ ਇਹ। ਤੇ ਜੋ ਆਪਾਂ ਇੰਨੇ ਪਿਆਰ ਨਾਲ ਇਹਨਾਂ ਨੂੰ ਪਾਲਦੇ ਆ ਹਨਾ, ਆਪਦੇ ਜਵਾਕਾਂ ਵਾਂਗੂ। ਉਹਨੂੰ ਕਹਿੰਦੇ ਨਾ ਲਾਡੋ ਬਹਿ ਜਾ, ਤਾਂ ਉਹ ਲਾਡੋ ਬਹਿ ਜਾਂਦੀ। ਅਸੀਂ ਕਹਿੰਦੇ ਲਾਡੋ ਉੱਠ ਜਾ। ਅਸੀਂ ਕਦੇ ਐ ਵੀਡੀਓ ਨਹੀਂ ਬਣਾਈ ਸੀ ਉਹਦੀ ਇਹ ਕਹਿੰਦੇ ਹੋਏ ਹਨਾ, ਵੀ ਟੋਕ ਲੱਗ ਜਾਂਦੀ ਜੀ ਫਿਰ ਪਸ਼ੂ ਨੂੰ। ਅਸੀਂ ਐ ਸੋਚਦੇ ਸੀਗੇ, ਐ ਨਹੀਂ ਪਤਾ ਸੀ ਵੀ ਬਿਨਾਂ ਦਿਖਾਏ ਉਹਦੇ ਨਾਲ ਐ ਕੁਛ ਬਣ ਜੂਗਾ ਹਨਾ। ਇੱਥੇ ਆਪਾਂ ਗੋਹਾ ਕੂੜਾ ਸੁੱਟ ਕੇ ਜੀ ਗੱਦੇ ਲਾ ਤੇ ਦੁਬਾਰਾ ਤੋਂ ਉਹਨਾਂ ਨੇ ਥੱਲੇ, ਕਿਉਂਕਿ ਗੱਡੇ ਸਵੇਰੇ ਸੰਦਿਆਂ ਕੱਢ ਦਿੰਦੇ ਹੈਗੇ। ਇਹ ਵਿਚਾਰੀਆਂ ਬਹਿ ਗਈਆਂ ਤੇ ਇਹ ਵਿਚਾਰੀ ਆ ਪਈ ਹੈ ਦੇਖੋ। ਇੰਨਾ ਦੇਖ ਕੇ ਵੀ ਨਾ ਜਿਹੜੇ ਲੱਦਣ ਆਇਆ ਦਿਹਾੜੀ, ਉਹ ਵੀ ਕਹਿੰਦਾ ਵੀ 6 ਮਹੀਨਿਆਂ ਦੀ ਕੱਟੀ ਨਹੀਂ ਹੋ ਸਕਦੀ, ਵੀ ਤਾਂ ਸਾਲ ਦੀ ਕੱਟੀ ਲੱਗਦੀ ਹੈ। ਸਾਲ ਦੇ ਕਟਰੂ ਨੂੰ ਮਾਤ ਪਾਉਂਦੀ ਸੀ, ਐਡੀ ਕੱਟੀ ਸੀਗੀ। ਚਲੋ ਜੀ, ਜੋ ਪਰਮਾਤਮਾ ਨੂੰ ਮਨਜ਼ੂਰ ਹੈ ਹਨਾ, ਉਹੀ ਹੋਣਾ ਹੈਗਾ। ਤੇ ਆ ਅਗਲਾ ਦਿਨ ਹੈ, ਇੱਕ ਦਿਨ ਪਹਿਲਾਂ ਆਪਣੀ ਕੱਟੀ ਮੁੱਕ ਗਈ ਸੀ, ਆਪਾਂ ਅਗਲੇ ਦਿਨ ਬਲੌਗ ਪਾਇਆ। ਚਲੋ ਜੀ, ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ।